ਫੋਨ ਕੀਤਾ ਵੀ ਕਾਰਵਾਈ ਕਿਉਂ ਨਹੀਂ ਕਰ ਰਹੇ ਦਾ ਸੱਚੋ ਮੈਨੂੰ ਜਵਾਬ ਦਿੰਦਾ ਕਿ ਉਹਨਾਂ ਦਾ ਕੋਈ ਪਤਾ ਹੀ ਨਹੀਂ ਕੋਈ ਟਿਕਾਣਾ ਹੀ ਨਹੀਂ ਪਤਾ ਕਿ ਨੂੰ ਫੜ ਕੇ ਲੇਗੀ ਆ ਪਥਰਾਵਾ ਪਿੰਡ ਰਾਏਕੋਟ ਦੇ ਕੋਲੇ ਪਰਸੋਂ ਕਤਲ ਹੋਇਆ ਉਹਨੂੰ ਵੀ ਕਤਲ ਕਰਨ ਵਾਲਾ ਕੋਈ ਬਾਹਰਲਾ ਬੰਦਾ ਸੀ ਨਹੀਂ ਲੱਭਿਆ ਘਟ ਕਰਕੇ ਟੱਪ ਗਿਆ ਸੋ ਇਹ ਜਿਹੇ ਕਟ੍ਰਾਮਾ ਪੰਜਾਬ ਦੇ ਵਿੱਚ ਰੋਜ਼ ਦਿਨ ਦਿਨ ਵਾਧੀਆਂ ਜਾ ਰਹੀਆਂ ਨੇ ਲੁਧਿਆਣੇ ਦੇ ਬੱਚਾ ਆ ਚਾਰ ਦਿਨ ਪਹਿਲਾਂ ਦੀ ਤੁਸੀਂ ਵੀਡੀਓ ਸਾਰਿਆਂ ਨੇ ਦੇਖੀਆਂ ਹੋਣੀਆਂ ਨੇ ਕਿ ਕੋਈ ਅਫਰੀਕਨ ਲੋਕ ਬਾਜ਼ਾਰ ਦੇ ਵਿੱਚ ਸ਼ਰਿਆਮ ਉੱਥੇ ਦਾਹ ਲੈ ਕੇ ਤੇਜ਼ ਤਰ ਹਥਿਆਰ ਲੈ ਕੇ ਵੱਢ ਰਹੇ ਨੇ ਤੇ ਇਸ ਕਰਕੇ ਇਸ ਨਗਰ ਨੇ ਫੈਸਲਾ ਕੀਤਾ ਸੀ ਵੀ ਕੋਈ ਵੀ ਇੱਥੇ ਜਿਹੜਾ ਬਾਹਰਲਾ ਬੰਦਾ ਉਸ ਦੀ ਉਹਦੀ ਪਿੰਡ ਦੇ ਵਿੱਚ ਜਿਹੜੀ ਐਂਟਰੀ ਆ ਉਹਨੂੰ ਪਿੰਡ ਚ ਉਹ ਕਿਰਾਏ ਤੇ ਵੀ ਨਹੀਂ ਅਸੀਂ ਰਹਿਣ ਦੇਣਾ ਤੇ ਉਹਦੀ ਬਾਹਰਲੇ ਬੰਦੇ ਦੀ ਪਿੰਡ ਚ ਕੋਈ ਵੋਟ ਵਗੈਰਾ ਉਹ ਬਣਾਉਂਦਾ ਤਾਂ ਉਹਦਾ ਇਹਨਾਂ ਨੇ ਇੱਕ ਮਤਾ ਪਾਇਆ ਉਸ ਮਤੇ ਨੂੰ ਲੈ ਕੇ ਅੱਜ ਸਾਨੂੰ ਕਿਉਂ ਆਉਣਾ ਪਿਆ ਪਿੰਡ ਨੇ ਫੈਸਲਾ ਕੀਤਾ ਪਿੰਡ ਦੀ ਮਰਜ਼ੀ ਹੈ ਕਿ ਅਸੀਂ ਕਿਨੂੰ ਨਹੀਂ ਰੱਖਣਾ ਸਮੁੱਚੇ ਪਿੰਡ ਦੀ ਮਰਜ਼ੀ ਹੈ ਪਰ ਉਹਦਾ ਵਿਰੋਧ ਹੋਇਆ ਉਹਦਾ ਵਿਰੋਧ ਦੇ ਵਿੱਚ ਕਿਹਦਾ ਵਿਰੋਧ ਹੋਇਆ ਇੱਥੇ ਬਲਾਕ ਮਾਜਰੀ ਥਾਣਾ ਪੈਂਦਾ ਐਸਐਚਓ ਲੱਗਿਆ ਸੁਨੀਲ ਕੁਮਾਰ ਉਹਨਾਂ ਦਾ ਇਹਨਾਂ ਨੂੰ ਫੋਨ ਆਉਂਦਾ ਵੀ ਤੁਸੀਂ ਕੌਣ ਹੋ ਨੇ ਓਏ ਮਤਾ ਪਾਉਣ ਵਾਲੇ ਹੁਣ ਸਵਾਲ ਪੈਦਾ ਹੁੰਦਾ ਵੀ ਐਸਐਚਓ ਕੋਲੇ ਕਿਹੜਾ ਅਧਿਕਾਰ ਹੈ ਕਿ ਇੱਕ ਪਿੰਡ ਨੂੰ ਸਮੁੱਚੇ ਪਿੰਡ ਨੇ ਜੇ ਇੱਕ ਮਤਾ ਪਾਇਆ ਤਾਂ ਉਹ ਨੂੰ ਇੱਕ ਐਸਐਚਓ ਚੈਲੰਜ ਕਰ ਰਿਹਾ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਜੇ ਐਸਐਚਓ ਨੂੰ ਪੁੱਛਣਾ ਚਾਹੁੰਦਾ ਜੇ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਜ਼ਿਲ੍ਹੇ ਦੇ ਨੂੰ ਵੀ ਕੀ ਇਹ ਤੁਹਾਡੇ ਇੱਕ ਐਸਐਚਓ ਕੋਲ ਅਧਿਕਾਰ ਹੈਗਾ ਕਿ ਕਿਸੇ ਪਿੰਡ ਨੂੰ ਇਹ ਫੋਨ ਕਰਕੇ ਕਹੇ ਵੀ ਤੁਸੀਂ ਆਹ ਮਤਾ ਪਾਉਣਾ ਹੈ ਤੁਸੀਂ ਆਹ ਮਤਾ ਨਹੀਂ ਪਾਉਣਾ ਸੋ ਇਸ ਕਰਕੇ ਇਹਨਾਂ ਨੇ ਸਮੁੱਚੇ ਨਗਰ ਨੇ ਫੈਸਲਾ ਕੀਤਾ ਵੀ ਅਸੀਂ ਜਿਹੜਾ ਕੋਈ ਬਾਹਰਲਾ ਗੈਰ ਪੰਜਾਬੀ ਬੰਦਾ ਉਹ ਪਿੰਡ ਦੇ ਵਿੱਚ ਅਸੀਂ ਕਿਰਾਏ ਤੇ ਵੀ ਨਹੀਂ ਰਹਿਣ ਦੇਣਾ ਜੇ ਕਿਸੇ ਨੇ ਰੱਖਣਾ ਤਾਂ ਉਹ ਆਪਣਾ ਕੰਮ ਕਰਾਵੇ ਖੇਤ ਚ ਰੱਖੇ ਤੇ ਉੱਥੋਂ ਵਾਪਸ ਅਸੀਂ ਕਿਸੇ ਮਨੁੱਖਤਾ ਦੇ ਵਿਰੋਧ ਨਹੀਂ ਆ ਮੈਂ ਫੇਰ ਕਹਿੰਦਾ ਸਾਡੇ ਬਾਰੇ ਬਾਰੇ ਸਵਾਲ ਉੱਠ ਜਾਂਦੇ ਆ ਵੀ ਇਹ ਜੀ ਮਨੁੱਖਤਾ ਦੇ ਖਿਲਾਫ ਨੇ ਇਨਸਾਨੀਅਤ ਦੇ ਖਿਲਾਫ ਨੇ ਅਸੀਂ ਨਹੀਂ ਕਹਿੰਦੇ ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਵਿੱਚ ਵੱਧ ਰਹੀਆਂ ਦਿਨ ਬਦਨ ਉਹਨੂੰ ਦੇਖ ਕੇ ਜੇ ਪਿੰਡਾਂ ਨੇ ਇਹ ਫੈਸਲੇ ਕੀਤੇ ਆ ਤਾਂ ਇੰਨਾ ਫੈਸਲਿਆਂ ਦਾ ਸਾਨੂੰ ਸਵਾਗਤ ਕਰਨਾ ਚਾਹੀਦਾ ਸਮੁੱਚੇ ਪੰਜਾਬੀਆਂ ਨੂੰ ਇਹ ਫੈਸਲੇ ਕਰਨੇ ਚਾਹੀਦੇ ਜੇ ਅਸੀਂ ਚਾਹੁੰਦੇ ਆ ਕਿ ਜੋ ਘਟਨਾਵਾਂ ਕੋਈ ਪਤਾ ਨਹੀਂ ਇੱਥੇ ਇੱਥੇ ਪੰਜਾਬ ਦਾ ਬੰਦਾ ਕੋਈ ਪੰਜਾਬੀ ਬੰਦਾ ਕੋਈ ਪਿੰਡ ਦਾ ਬੰਦਾ ਕੋਈ ਜਾਣਕਾਰ ਬੰਦਾ ਕੋਈ ਘਟਨਾ ਨੂੰ ਅੰਜਾਮ ਦਿੰਦਾ ਉਹਨੂੰ ਲੱਭ ਲੂਗੀ ਪੁਲਿਸ ਕੋਈ ਬਾਹਰੋਂ ਆ ਕੇ ਦੂਜੇ ਸੂਬੇ ਚੋਂ ਮਾਰ ਕੇ ਤੁਰ ਗਿਆ ਕੁੜੀ ਭਜਾ ਕੇ ਤੁਰ ਗਿਆ ਕਿੱਥੋਂ ਲੱਭ ਕੇ ਲਿਆਉਂਗੇ ਕੀ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਜਿਹੜੇ ਬੰਦੇ ਪੰਜਾਬ ਚ ਆ ਕੇ ਰਹਿੰਦੇ ਆ ਇਹਨਾਂ ਦੀ ਪੱਕੇ ਤੌਰ ਤੇ ਨਿਸ਼ਾਨਦੇਹੀ ਨਹੀਂ ਕਰਨੀ ਚਾਹੀਦੀ ਵੀ ਕਿਹੜੇ ਕਿਹੜੇ ਬੰਦੇ ਪਿੰਡ ਦੇ ਪੱਕਾ ਇਹ ਐਡਰੈਸ ਹੀ ਨਹੀਂ ਸਹੀ ਲਿਖਾਉਂਦੇ ਆਪਣਾ ਪਤਾ ਟਿਕਾਣਾ ਹੀ ਗਲਤ ਲਿਖਾ ਦਿੰਦੇ ਆ ਫਿਰ ਉੱਥੇ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ ਸੋ ਮੈਂ ਅੱਜ ਇਸ ਮੁੱਚੇ ਨਗਰ ਨੂੰ ਮੈਂ ਇਹ ਬਿਸ਼ਵਾਸ ਦਵਾਉਣਾ ਪਰੋਸਾ ਦਵਾਉਣਾ ਵੀ ਅਸੀਂ ਤੁਹਾਡੇ ਨਾਲ ਇਸ ਪੱਖ ਤੋਂ ਖੜੇ ਆ ਪਰ ਸਮੁੱਚੇ ਪਿੰਡਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਏਕੇ ਦਾ ਸਬੂਤ ਦੇ ਕੇ ਇਹ ਫੈਸਲੇ ਜਿਹੜੇ ਉਹ ਲੈਣੇ ਚਾਹੀਦੇ ਨੇ ਕਿਉਂ ਵੀ ਨਕਰ ਵਾਲੇ ਸਾਰੇ ਖੜੇ ਆ ਬਾਹ ਖੜੀਆਂ ਕਰਕੇ ਦਾ ਪਰ ਪਵਾਦ ਦਾ ਪਹਿਲਾ ਪਿੰਡ ਹੈ ਜੀ ਜਿਹੜਾ ਪਵਾਦੀਆਂ ਦਾ ਪਿੰਡ ਹੈ ਪਵਾਦੀਆਂ ਦਾ ਪਿੰਡ ਹੈ ਜੀ ਇਹ ਪਵਾਦੀ ਜਿਹੜੀ ਬੋਲੀ ਹਾਂ ਜੀ ਪਵਾਦੀ ਪੰਜਾਬੀ ਬੋਲੀ ਦੀ ਉਪ ਬੋਲੀ ਪਵਾਦੀ ਆ ਹਾਂ ਜੀ ਉਹ ਪਵਾਦੀ ਬੋਲੀ ਵੀ ਅੱਜ ਉਹ ਖਤਮੀ ਆ ਹਾਂ ਜੀ ਜੰਡੀਗੜ ਵੀ ਪਵਾਦ ਨੂੰ ਉਜਾੜ ਕੇ ਬਸਾਇਆ 40 ਪਿੰਡ ਖਾਇਏ ਪਵਾਦ ਨਾਲੇ ਪਵਾਦ ਨੂੰ ਪਵਾਦ ਦਾ ਜਿਹੜਾ ਆਪਣਾ ਹੀ ਵਿਰਸਾ ਤੇ ਆਪਣੀ ਬੋਲੀ ਦੀ ਇਹਦੀ ਆਪਣੀ ਉਹ ਥਾਰੇ ਮਾਰੇ ਕਰਦੇ ਰਹਿੰਦੇ ਆ ਹਾਂਜੀ ਸੋ ਇਹ ਜਿਹੜੀ ਇਹਨਾਂ ਦੀ ਬੋਲੀ ਹੈ ਇਹਨਾਂ ਦੀ ਪਛਾਣ ਆ ਹੁਣ ਤਾਂ ਇਹਨਾਂ ਨੇ ਕਾਫੀ ਉਹ ਕੁੰਡਾ ਉਹ ਪੱਤਰਕਾਰ ਦਾ ਨਾਕੀਆ ਉਹ ਬਹੁਤ ਬੋਲਦਾ ਸੋਡੀ ਬੋਲੀ ਨੂੰ ਲੈ ਕੇ ਇੱਕ ਉਹ ਹਾਂ ਉਹ ਗਰਚੇ ਚ ਪੱਤਰਕਾਰ ਨਾ ਹੁੰਦੀ ਆ ਕੁੜੀ ਉਹ ਨੀ ਸੋਸ਼ਲ ਵਾਲੇ ਨੀ ਸੋਸ਼ਲ ਕਲਾਕਾਰ ਆ ਕੁੜੀ ਚੰਗਿਆੜਾ ਮੋਣੀ ਤੂਰ ਮੋਣੀ ਤੂਰ ਹੈ ਗਰਚੇਤ ਨਾਲ ਹੁੰਦੀ ਆ ਮੈਂ ਨਾ ਨਹੀਂ ਜਾਣਦਾ ਉਹ ਵੀ ਕੁੜੀ ਬੜੀ ਉਹ ਤੁਹਾਡੀ ਬੋਲੀ ਨੂੰ ਜਿਹੜੀ ਉਹ ਇੱਕ ਬੀਬੀ ਮੋਣੀ ਤੂਰ ਆਈ ਇਹ ਇਹ ਚਾਹੀਦਾ ਵੀ ਇਹ ਆਪਣੀ ਬੋਲੀ ਆਪਣਾ ਵਿਰਸਾ ਕਦੇ ਨਾ ਭੁੱਲੋ ਆਪਣੀ ਪਛਾਣ ਜਿਹੜਾ ਬੰਦਾ ਛੱਡ ਗਿਆ ਉਹਦੇ ਪੱਲੇ ਕੀ ਆ ਲੜਾਈ ਪਛਾਣ ਦੀ ਆ ਜਦੋਂ ਤੋਂ ਇਹ ਮੁੱਢ ਕਾਲ ਤੋਂ ਬਾਬੇ ਦਮ ਤੋਂ ਲੈ ਕੇ ਇੱਥੇ ਬੰਦਾ ਇੱਥੇ ਪੈਦਾ ਹੋਇਆ ਤਾਂ ਉਦੋਂ ਤੋਂ ਹੀ ਲੈ ਕੇ ਬੰਦਾ ਆਪਣੀ ਪਛਾਣ ਲਈ ਲੜ ਰਿਆ ਜੀ ਤੇਹੀ ਪਛਾਣ ਹੀ ਛੜਤੀ ਬੜਾ ਸਾਡੇ ਪਿੰਲੇ ਸੋ ਮੈਂ ਹਰ ਪੱਖ ਤੋਂ ਤੁਹਾਡੇ ਨਾਲ ਖੜਾ ਪਿੰਡਾਂ ਦਾ ਇੱਕ ਆ ਭਾਈਚਾਰਾ ਬਣਾ